ਕਿਸਾਨ ਭਰਾਵੋ, ਤੂੜੀ ਦੇ ਰੇਟਾਂ ਦੇ ਬਾਰੇ ਗੱਲ ਕਰਾਂਗੇ। ਤੂੜੀ ਦੇ ਰੇਟਾਂ ਵਿੱਚ ਇਸ ਹਫਤੇ ਕੀ ਰੁਝਾਨ ਰਿਹਾ, ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੂੜੀ ਦੇ ਰੇਟ ਕਿਵੇਂ ਰਹਿ ਸਕਦੇ ਨੇ, ਰੇਟਾਂ ਦੇ ਵਿੱਚ ਕੋਈ ਵਾਧਾ ਹੋਣ ਦੀ ਉਮੀਦ ਹੈ ਜਾਂ ਨਹੀਂ, ਰਾਜਸਥਾਨ ਦੇ ਵੱਲੋਂ ਤੂੜੀ ਦੀ ਮੰਗ ਕਿਸ ਤਰ੍ਹਾਂ ਰਹਿ ਸਕਦੀ ਹੈ, ਇਸ ਦਾ ਤੂੜੀ ਦੇ ਰੇਟਾਂ ਉੱਤੇ ਕੀ ਅਸਰ ਪੈ ਸਕਦਾ ਹੈ, ਇਹ ਸਾਰੀ ਗੱਲਬਾਤ ਇਸ ਵੀਡੀਓ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗੇ। ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਜੋ ਖੇਤੀ ਦੇ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਇਸ ਹਫਤੇ ਤੂੜੀ ਦੇ ਰੇਟਾਂ ਦੀ ਜੇਕਰ ਗੱਲ ਕਰੀਏ ਤਾਂ ਤੂੜੀ ਦੇ ਰੇਟਾਂ ਦੇ ਵਿੱਚ ਕੋਈ ਖਾਸ ਵਾਧਾ ਵੇਖਣ ਨੂੰ ਨਹੀਂ ਮਿਲਿਆ। ਤੂੜੀ 350 ਦੇ ਨੇੜੇ ਤੇੜੇ ਹੀ ਵਿਕ ਰਹੀ ਹੈ, ਉਸ ਤੋਂ ਥੱਲੇ ਹੀ ਵਿਕ ਰਹੀ ਹੈ। ਵਪਾਰੀ ਵੱਲੋਂ ਵੀ ਕੋਈ ਖਾਸ ਦਿਲਚਸਪੀ ਨਹੀਂ ਦਿਖਾਈ ਜਾ ਰਹੀ। ਅੱਗੇ ਝੋਨੇ ਦਾ ਸੀਜ਼ਨ ਆ ਰਿਹਾ, ਬਾਸਮਤੀ ਦੀ ਪਰਾਲੀ ਕਾਫੀ ਮਾਤਰਾ 'ਚ ਆ ਜਾਂਦੀ ਹੈ, ਜਿਸ ਨਾਲ ਰੇਟਾਂ ਦੇ ਵਿੱਚ ਹੋਰ ਵੀ ਦਬਾਅ ਬਣ ਸਕਦਾ। ਇਸ ਲਈ ਫਿਲਹਾਲ ਤੂੜੀ ਦੇ ਰੇਟਾਂ ਵਿੱਚ ਕੋਈ ਖਾਸ ਵਾਧੇ ਦੀ ਉਮੀਦ ਨਹੀਂ। ਅੱਗੇ ਚੱਲ ਕੇ ਸਰਦੀ ਦੇ ਵਿੱਚ ਰਾਜਸਥਾਨ ਦੇ ਵੱਲੋਂ ਮੰਗ ਉੱਠਣ ਦੇ ਨਾਲ ਰੇਟਾਂ ਦੇ ਵਿੱਚ ਥੋੜ੍ਹਾ ਬਾਹਲਾ ਸੁਧਾਰ ਆ ਸਕਦਾ। ਰਾਜਸਥਾਨ ਦੇ ਵਿੱਚ ਜ਼ਿਆਦਾ ਤੂੜੀ ਸਰ੍ਹੋਂ ਦੀ ਖੋਈ ਦੀ ਹੁੰਦੀ ਆ, ਜਿਹੜੀ ਜ਼ਿਆਦਾ ਸਮਾਂ ਸੰਭਾਲੀ ਨਹੀਂ ਜਾ ਸਕਦੀ। ਜ਼ਿਆਦਾ ਬਰਸਾਤ ਦੇ ਦਿਨਾਂ 'ਚ ਤੂੜੀ ਵੱਡੀ ਪੱਧਰ 'ਤੇ ਖਰਾਬ ਹੋ ਜਾਂਦੀ ਆ ਅਤੇ ਵਰਤੋਂ ਯੋਗ ਨਹੀਂ ਰਹਿੰਦੀ। ਇਸ ਲਈ ਫਿਰ ਕਣਕ ਦੀ ਤੂੜੀ ਦੀ ਮੰਗ ਜਿਹੜੀ ਵੱਧ ਜਾਂਦੀ ਆ ਅਤੇ ਰੇਟਾਂ ਦੇ ਵਿੱਚ ਥੋੜ੍ਹਾ ਬਾਹਲਾ ਵਾਧਾ ਦਿਖਾਈ ਦਿੰਦਾ। ਅੱਜ ਕੱਲ੍ਹ ਜੋ ਵੱਖ-ਵੱਖ ਸ਼ਹਿਰਾਂ ਵਿੱਚ ਤੂੜੀ ਦੇ ਰੇਟ ਚੱਲਦੇ ਨੇ, ਉਹਨਾਂ ਦੇ ਬਾਰੇ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸੰਗਰੂਰ ਤੋਂ ਸ਼ੁਰੂ ਕਰਦੇ ਹਾਂ। ਸੰਗਰੂਰ ਵਿੱਚ ਤੂੜੀ ਦਾ ਰੇਟ 270 ਰੁਪਏ ਤੋਂ ਲੈ ਕੇ 310 ਰੁਪਏ ਤੱਕ ਕੁਆਂਟਲ ਤੂੜੀ ਵਿਕ ਰਹੀ ਹੈ। ਮਲੇਰਕੋਟਲਾ 'ਚ 290 ਤੋਂ 325 ਰੁਪਏ। ਇਸੇ ਤਰ੍ਹਾਂ ਧੂਰੀ ਦੇ ਵਿੱਚ ਤੂੜੀ ਦਾ ਰੇਟ 280 ਤੋਂ ਲੈ ਕੇ 320 ਰੁਪਏ ਕੁਆਂਟਲ ਤੱਕ ਚੱਲ ਰਿਹਾ। ਬਰਨਾਲਾ ਵਿੱਚ ਤੂੜੀ ਦਾ ਰੇਟ 275 ਤੋਂ 325 ਰੁਪਏ ਕੁਆਂਟਲ, ਮਾਨਸਾ ਦੇ ਵਿੱਚ ਤੂੜੀ ਦਾ ਰੇਟ 290 ਤੋਂ 330 ਰੁਪਏ ਕੁਆਂਟਲ ਅਤੇ ਬਠਿੰਡਾ ਦੇ ਵਿੱਚ ਤੂੜੀ ਦਾ ਰੇਟ 280 ਤੋਂ ਲੈ ਕੇ 325 ਰੁਪਏ ਕੁਆਂਟਲ ਚੱਲ ਰਿਹਾ। ਬਾਜਾਖਾਨਾ ਦੀ ਗੱਲ ਕਰੀਏ, ਬਾਜਾਖਾਨਾ ਦੇ ਵਿੱਚ ਤੂੜੀ ਦਾ ਰੇਟ 290 ਤੋਂ ਲੈ ਕੇ 330 ਰੁਪਏ ਕੁਆਂਟਲ ਹੈ। ਕੋਟਕਪੂਰਾ 'ਚ ਤੂੜੀ 280 ਤੋਂ ਲੈ ਕੇ 325 ਰੁਪਏ ਕੁਆਂਟਲ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਤੂੜੀ ਦਾ ਰੇਟ ਜਿਹੜਾ 275 ਤੋਂ 320 ਰੁਪਏ ਕੁਆਂਟਲ ਤੱਕ ਚੱਲ ਰਿਹਾ। ਤਰਨਤਾਰਨ ਦੇ ਵਿੱਚ ਤੂੜੀ ਦਾ ਰੇਟ 290 ਤੋਂ ਲੈ ਕੇ 315 ਰੁਪਏ ਕੁਆਂਟਲ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੂੜੀ ਦਾ ਜਿਹੜਾ ਰੇਟ ਆ 285 ਤੋਂ 325 ਰੁਪਏ ਕੁਆਂਟਲ ਹੈ। ਅੱਗੇ ਬਟਾਲਾ ਦੇ ਵਿੱਚ ਤੂੜੀ ਦਾ ਰੇਟ 280 ਤੋਂ 330 ਰੁਪਏ ਕੁਆਂਟਲ ਤੂੜੀ ਵਿਕ ਰਹੀ ਹੈ। ਕਪੂਰਥਲਾ ਦੀ ਗੱਲ ਕਰੀਏ, ਕਪੂਰਥਲਾ 'ਚ 275 ਤੋਂ 320 ਰੁਪਏ ਕੁਆਂਟਲ।
ਜਲੰਧਰ ਦੇ ਵਿੱਚ ਤੂੜੀ 290 ਤੋਂ ਲੈ ਕੇ 330 ਰੁਪਏ ਕੁਇੰਟਲ ਹੈ। ਲੁਧਿਆਣਾ ਦੇ ਵਿੱਚ ਤੂੜੀ ਦਾ ਰੇਟ 300 ਤੋਂ ਲੈ ਕੇ 325 35 ਰੁਪਏ ਕੁਇੰਟਲ। ਸਮਰਾਲਾ ਵਿੱਚ ਤੂੜੀ 280 ਤੋਂ ਲੈ ਕੇ 325 ਰੁਪਏ ਕੁਇੰਟਲ ਤੱਕ ਵਿਕ ਰਹੀ ਆ। ਸ੍ਰੀ ਫਤਿਹਗੜ੍ਹ ਸਾਹਿਬ 275 ਤੋਂ ਲੈ ਕੇ 320 ਰੁਪਏ ਕੁਇੰਟਲ। ਪਟਿਆਲਾ 280 ਤੋਂ 325 ਰੁਪਏ ਕੁਇੰਟਲ ਤੂੜੀ ਵਿਕਦੀ ਹੈ। ਅੰਤ ਵਿੱਚ ਨਾਭਾ ਦੇ ਵਿੱਚ ਜਿਹੜਾ ਤੂੜੀ ਦਾ ਰੇਟ ਹੈ, 290 ਤੋਂ ਲੈ ਕੇ 335 ਰੁਪਏ ਕੁਇੰਟਲ ਤੱਕ ਤੂੜੀ ਵਿਕ ਰਹੀ ਹੈ। ਇਹ ਵੱਖ-ਵੱਖ ਸ਼ਹਿਰਾਂ ਦੇ ਤੂੜੀ ਦੇ ਰੇਟ ਸੀਗੇ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।